ਮੁੰਡੇ ਤੇ ਕੁੜੀਆਂ ਨੂੰ ਨਾ ਇੱਕ ਸਟ੍ਰੈਸ ਬੜਾ ਹੁੰਦਾ, ਸਾਡੀ Belly fat ਬਹੁਤ ਜ਼ਿਆਦਾ ਹੈ, ਤਾਂ ਉਹਦਾ ਕੀ ਸੋਲਿਊਸ਼ਨ ਹੈ?
ਹਾਂਜੀ, Belly fat ਅੱਜਕੱਲ੍ਹ ਬਹੁਤ ਕਾਮਨ ਡਿਜ਼ੀਜ਼ ਹੈ। ਇਹਦਾ ਵੀ ਮੇਨ ਰੀਜ਼ਨ ਇਹ ਹੀ ਹੈ ਕਿ ਅਸੀਂ ਬੈਠੇ ਰਹਿੰਦੇ ਹਾਂ ਜ਼ਿਆਦਾ ਦੇਰ ਇੱਕ ਪੋਜੀਸ਼ਨ ਦੇ ਵਿੱਚ, ਅਸੀਂ ਆਪਣੇ ਖਾਣ ਪਾਨ ਦਾ ਧਿਆਨ ਨਹੀਂ ਰੱਖਦੇ ਤੇ ਸਾਨੂੰ ਆਪਣੇ ਆਪ ਨੂੰ ਅੱਧੇ ਘੰਟੇ ਤੋਂ ਬਾਅਦ ਹਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹਰ ਅੱਧੇ ਘੰਟੇ ਤੋਂ ਬਾਅਦ ਅਸੀਂ ਚੱਲ ਲਈਏ ਥੋੜ੍ਹੀ ਦੇਰ।
ਅੱਛਾ। ਓਕੇ।
ਅਗਰ ਅਸੀਂ ਜ਼ਿਆਦਾ ਦੇਰ ਆਫਿਸ 'ਚ ਬੈਠਦੇ ਹਾਂ, ਲਾਈਕ ਅਗਰ ਅੱਠ ਤੋਂ ਦਸ ਘੰਟੇ ਦੀ ਤੁਹਾਡੀ ਡਿਊਟੀ ਹੈ ਆਫਿਸ ਦੇ ਵਿੱਚ, ਤੇ ਕੋਸ਼ਿਸ਼ ਕਰੋ ਇੱਕ ਘੰਟੇ ਬਾਅਦ ਤੁਸੀਂ ਅਲਾਰਮ ਲਗਾਓ, ਇੱਕ ਗਲਾਸ ਪਾਣੀ ਪੀਓ ਅਲਾਰਮ ਲਗਾ ਕੇ, ਤੇ ਨਾਲ ਇੱਕ ਚੱਕਰ ਆਫਿਸ ਦਾ ਲਗਾ ਲਓ, ਦੋ ਚੱਕਰ ਲਗਾ ਲਓ, ਤਾਂ ਕਿ ਤੁਸੀਂ ਫਰੈਸ਼ ਹੋ ਜਾਓ ਤੇ ਉਹ ਜੋ ਵੀ ਤੁਸੀਂ ਖਾ ਪੀ ਰਹੇ ਹੋ, ਤੁਹਾਨੂੰ ਈਜ਼ੀਲੀ ਡਾਈਜੈਸਟ ਹੋਣਾ ਸ਼ੁਰੂ ਹੋ ਜਾਏ।
ਹੂੰ ਹੂੰ ਹੂੰ
ਯੂਜੂਅਲੀ ਅਸੀਂ ਦੇਖਦੇ ਹਾਂ ਮਿਡਲ ਏਜ ਲੇਡੀਜ਼ ਜਾਂ ਅੱਜ ਕੱਲ੍ਹ ਦੇ ਸਟੂਡੈਂਟਸ ਵੀ ਹੈ, ਜੋ ਵੀ ਹੈ, ਉਹ ਬੈਠੇ ਬੈਠੇ ਖਾਂਦੇ ਆ ਤੇ ਉੱਥੇ ਹੀ ਲੇਟ ਜਾਂਦੇ ਆ, ਉੱਥੇ ਹੀ ਬੈਠੇ ਰਹਿੰਦੇ ਆ, ਘੰਟੋ ਘੰਟੇ ਇੱਕੋ ਜਗ੍ਹਾ ਹੀ, ਇੱਕੋ ਪੋਜੀਸ਼ਨ 'ਚ ਹੀ ਬੈਠੇ ਰਹਿੰਦੇ ਆ।
ਹੂੰ ਹੂੰ ਹੂੰ
ਉਹੀ ਮੇਨ ਰੀਜ਼ਨ ਹੈ Belly fat ਦਾ। ਤੇ ਸਾਨੂੰ ਹ- ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹਰ ਮੀਲ ਤੋਂ ਬਾਅਦ ਉੱਠ ਕੇ ਦਸ ਪੰਦਰਾਂ ਮਿੰਟ ਵਾਕ ਜ਼ਰੂਰ ਕਰ ਲਓ ਤੇ ਇੱਕ ਘੰਟਾ ਬਾਅਦ ਅਲਾਰਮ ਲਗਾ ਕੇ ਚੱਲਣਾ ਜ਼ਰੂਰ ਹੈ।
ਹੂੰ
ਜਿੰਨਾ ਤੁਸੀਂ ਜ਼ਿਆਦਾ ਚੱਲੋਗੇ, ਉਨਾ ਤੁਹਾਡੀ ਬਾਡੀ ਕੰਪੋਜੀਸ਼ਨ ਠੀਕ ਰਹੇਗੀ ਤੇ ਫੈਟ ਇਕੁਅਲੀ ਡਿਸਟਰੀਬਿਊਟ ਹੋ ਜਾਏਗਾ ਬਾਡੀ ਦੇ ਵਿੱਚ।
ਮੁੰਡੇ ਤੇ ਕੁੜੀਆਂ ਨੂੰ ਨਾ ਇੱਕ ਸਟ੍ਰੈਸ ਬੜਾ ਹੁੰਦਾ, ਸਾਡੀ Belly fat ਬਹੁਤ ਜ਼ਿਆਦਾ ਹੈ, ਤਾਂ ਉਹਦਾ ਕੀ ਸੋਲਿਊਸ਼ਨ ਹੈ?
ਹਾਂਜੀ, Belly fat ਅੱਜਕੱਲ੍ਹ ਬਹੁਤ ਕਾਮਨ ਡਿਜ਼ੀਜ਼ ਹੈ।
ਹੂੰ
ਇਹਦਾ ਵੀ ਮੇਨ ਰੀਜ਼ਨ ਇਹ ਹੀ ਹੈ ਕਿ ਅਸੀਂ ਬੈਠੇ ਰਹਿੰਦੇ ਹਾਂ ਜ਼ਿਆਦਾ ਦੇਰ ਇੱਕ ਪੋਜੀਸ਼ਨ ਦੇ ਵਿੱਚ, ਅਸੀਂ ਆਪਣੇ ਖਾਣ ਪਾਨ ਦਾ ਧਿਆਨ ਨਹੀਂ ਰੱਖਦੇ ਤੇ ਸਾਨੂੰ ਆਪਣੇ ਆਪ ਨੂੰ ਅੱਧੇ ਘੰਟੇ ਤੋਂ ਬਾਅਦ ਹਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹਰ ਅੱਧੇ ਘੰਟੇ ਤੋਂ ਬਾਅਦ ਅਸੀਂ ਚੱਲ ਲਈਏ ਥੋੜ੍ਹੀ ਦੇਰ।
ਅੱਛਾ। ਓਕੇ।
ਅਗਰ ਅਸੀਂ ਜ਼ਿਆਦਾ ਦੇਰ ਆਫਿਸ 'ਚ ਬੈਠਦੇ ਹਾਂ, ਲਾਈਕ ਅਗਰ ਅੱਠ ਤੋਂ ਦਸ ਘੰਟੇ ਦੀ ਤੁਹਾਡੀ ਡਿਊਟੀ ਹੈ ਆਫਿਸ ਦੇ ਵਿੱਚ, ਤੇ ਕੋਸ਼ਿਸ਼ ਕਰੋ ਇੱਕ ਘੰਟੇ ਬਾਅਦ ਤੁਸੀਂ ਅਲਾਰਮ ਲਗਾਓ, ਇੱਕ ਗਲਾਸ ਪਾਣੀ ਪੀਓ ਅਲਾਰਮ ਲਗਾ ਕੇ, ਤੇ ਨਾਲ ਇੱਕ ਚੱਕਰ ਆਫਿਸ ਦਾ ਲਗਾ ਲਓ, ਦੋ ਚੱਕਰ ਲਗਾ ਲਓ, ਤਾਂ ਕਿ ਤੁਸੀਂ ਫਰੈਸ਼ ਹੋ ਜਾਓ ਤੇ ਉਹ ਜੋ ਵੀ ਤੁਸੀਂ ਖਾ ਪੀ ਰਹੇ ਹੋ, ਤੁਹਾਨੂੰ ਈਜ਼ੀਲੀ ਡਾਈਜੈਸਟ ਹੋਣਾ ਸ਼ੁਰੂ ਹੋ ਜਾਏ।
ਹੂੰ ਹੂੰ ਹੂੰ
ਯੂਜੂਅਲੀ ਅਸੀਂ ਦੇਖਦੇ ਹਾਂ ਮਿਡਲ ਏਜ ਲੇਡੀਜ਼ ਜਾਂ ਅੱਜ ਕੱਲ੍ਹ ਦੇ ਸਟੂਡੈਂਟਸ ਵੀ ਹੈ, ਜੋ ਵੀ ਹੈ, ਉਹ ਬੈਠੇ ਬੈਠੇ ਖਾਂਦੇ ਆ ਤੇ ਉੱਥੇ ਹੀ ਲੇਟ ਜਾਂਦੇ ਆ, ਉੱਥੇ ਹੀ ਬੈਠੇ ਰਹਿੰਦੇ ਆ, ਘੰਟੋ ਘੰਟੇ ਇੱਕੋ ਜਗ੍ਹਾ ਹੀ, ਇੱਕੋ ਪੋਜੀਸ਼ਨ 'ਚ ਹੀ ਬੈਠੇ ਰਹਿੰਦੇ ਆ।
ਹੂੰ ਹੂੰ ਹੂੰ
ਉਹੀ ਮੇਨ ਰੀਜ਼ਨ ਹੈ Belly fat ਦਾ। ਤੇ ਸਾਨੂੰ ਹ- ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹਰ ਮੀਲ ਤੋਂ ਬਾਅਦ ਉੱਠ ਕੇ ਦਸ ਪੰਦਰਾਂ ਮਿੰਟ ਵਾਕ ਜ਼ਰੂਰ ਕਰ ਲਓ ਤੇ ਇੱਕ ਘੰਟਾ ਬਾਅਦ ਅਲਾਰਮ ਲਗਾ ਕੇ ਚੱਲਣਾ ਜ਼ਰੂਰ ਹੈ।
ਹੂੰ
ਜਿੰਨਾ ਤੁਸੀਂ ਜ਼ਿਆਦਾ ਚੱਲੋਗੇ, ਉਨਾ ਤੁਹਾਡੀ ਬਾਡੀ ਕੰਪੋਜੀਸ਼ਨ ਠੀਕ ਰਹੇਗੀ ਤੇ ਫੈਟ ਇਕੁਅਲੀ ਡਿਸਟਰੀਬਿਊਟ ਹੋ ਜਾਏਗਾ ਬਾਡੀ ਦੇ ਵਿੱਚ।
ਮੁੰਡੇ ਤੇ ਕੁੜੀਆਂ ਨੂੰ ਨਾ ਇੱਕ ਸਟ੍ਰੈਸ ਬੜਾ ਹੁੰਦਾ, ਸਾਡੀ Belly fat ਬਹੁਤ ਜ਼ਿਆਦਾ ਹੈ, ਤਾਂ ਉਹਦਾ ਕੀ ਸੋਲਿਊਸ਼ਨ ਹੈ?
ਹਾਂਜੀ, Belly fat ਅੱਜਕੱਲ੍ਹ ਬਹੁਤ ਕਾਮਨ ਡਿਜ਼ੀਜ਼ ਹੈ।
ਹੂੰ
ਇਹਦਾ ਵੀ ਮੇਨ ਰੀਜ਼ਨ ਇਹ ਹੀ ਹੈ ਕਿ ਅਸੀਂ ਬੈਠੇ ਰਹਿੰਦੇ ਹਾਂ ਜ਼ਿਆਦਾ ਦੇਰ ਇੱਕ ਪੋਜੀਸ਼ਨ ਦੇ ਵਿੱਚ, ਅਸੀਂ ਆਪਣੇ ਖਾਣ ਪਾਨ ਦਾ ਧਿਆਨ ਨਹੀਂ ਰੱਖਦੇ ਤੇ ਸਾਨੂੰ ਆਪਣੇ ਆਪ ਨੂੰ ਅੱਧੇ ਘੰਟੇ ਤੋਂ ਬਾਅਦ ਹਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹਰ ਅੱਧੇ ਘੰਟੇ ਤੋਂ ਬਾਅਦ ਅਸੀਂ ਚੱਲ ਲਈਏ ਥੋੜ੍ਹੀ ਦੇਰ।
ਅੱਛਾ। ਓਕੇ।
ਅਗਰ ਅਸੀਂ ਜ਼ਿਆਦਾ ਦੇਰ ਆਫਿਸ 'ਚ ਬੈਠਦੇ ਹਾਂ, ਲਾਈਕ ਅਗਰ ਅੱਠ ਤੋਂ ਦਸ ਘੰਟੇ ਦੀ ਤੁਹਾਡੀ ਡਿਊਟੀ ਹੈ ਆਫਿਸ ਦੇ ਵਿੱਚ, ਤੇ ਕੋਸ਼ਿਸ਼ ਕਰੋ ਇੱਕ ਘੰਟੇ ਬਾਅਦ ਤੁਸੀਂ ਅਲਾਰਮ ਲਗਾਓ, ਇੱਕ ਗਲਾਸ ਪਾਣੀ ਪੀਓ ਅਲਾਰਮ ਲਗਾ ਕੇ, ਤੇ ਨਾਲ ਇੱਕ ਚੱਕਰ ਆਫਿਸ ਦਾ ਲਗਾ ਲਓ, ਦੋ ਚੱਕਰ ਲਗਾ ਲਓ, ਤਾਂ ਕਿ ਤੁਸੀਂ ਫਰੈਸ਼ ਹੋ ਜਾਓ ਤੇ ਉਹ ਜੋ ਵੀ ਤੁਸੀਂ ਖਾ ਪੀ ਰਹੇ ਹੋ, ਤੁਹਾਨੂੰ ਈਜ਼ੀਲੀ ਡਾਈਜੈਸਟ ਹੋਣਾ ਸ਼ੁਰੂ ਹੋ ਜਾਏ।
ਹੂੰ ਹੂੰ ਹੂੰ
ਯੂਜੂਅਲੀ ਅਸੀਂ ਦੇਖਦੇ ਹਾਂ ਮਿਡਲ ਏਜ ਲੇਡੀਜ਼ ਜਾਂ ਅੱਜ ਕੱਲ੍ਹ ਦੇ ਸਟੂਡੈਂਟਸ ਵੀ ਹੈ, ਜੋ ਵੀ ਹੈ, ਉਹ ਬੈਠੇ ਬੈਠੇ ਖਾਂਦੇ ਆ ਤੇ ਉੱਥੇ ਹੀ ਲੇਟ ਜਾਂਦੇ ਆ, ਉੱਥੇ ਹੀ ਬੈਠੇ ਰਹਿੰਦੇ ਆ, ਘੰਟੋ ਘੰਟੇ ਇੱਕੋ ਜਗ੍ਹਾ ਹੀ, ਇੱਕੋ ਪੋਜੀਸ਼ਨ 'ਚ ਹੀ ਬੈਠੇ ਰਹਿੰਦੇ ਆ।
ਹੂੰ
ਉਹੀ ਮੇਨ ਰੀਜ਼ਨ ਹੈ ਬੈਲੀ ਫੈਟ ਦਾ। ਤੇ ਸਾਨੂੰ ਹ- ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹਰ ਮੀਲ ਤੋਂ ਬਾਅਦ ਉੱਠ ਕੇ ਦਸ ਪੰਦਰਾਂ ਮਿੰਟ ਵਾਕ ਜ਼ਰੂਰ ਕਰ ਲਓ ਤੇ ਇੱਕ ਘੰਟਾ ਬਾਅਦ ਅਲਾਰਮ ਲਗਾ ਕੇ ਚੱਲਣਾ ਜ਼ਰੂਰ ਹੈ। ਜਿੰਨਾ ਤੁਸੀਂ ਜ਼ਿਆਦਾ ਚੱਲੋਗੇ, ਉਨਾ ਤੁਹਾਡੀ ਬਾਡੀ ਕੰਪੋਜੀਸ਼ਨ ਠੀਕ ਰਹੇਗੀ ਤੇ ਫੈਟ ਇਕੁਅਲੀ ਡਿਸਟ੍ਰੀਬਿਊਟ ਹੋ ਜਾਏਗਾ ਬਾਡੀ ਦੇ ਵਿੱਚ।